NawanShahr Sargarmiyan ਪ੍ਰੋਗਰਾਮ ਵਿੱਚ Vasdev ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
गुरुदेव भगवान की जय। आज विश्वास सेवा सोसाइटी NawanShahr की ओर से मासिक राशन वितरण कार्यक्रम मंदिर शिवधाम नेहरू गेट पे किया जा रहा है। जैसे कि पिछले 8 वर्षों से समाज सेवा के अनेक प्रकार के सेवा कार्यों की लड़ी में राशन सेवा, जो कि पिछले 8 साल से लगातार हर महीने चल रही है। 15 से 20 जरूरतमंद परिवारों को हर महीने राशन सहायता दी जाती है। तो आप सभी शहरवासियों से भी निवेदन है कि इस प्रकार के सेवा कार्य से जुड़े और किसी दूसरे की मदद करें और किसी के काम आएं, क्योंकि यही परोपकार है। पर उपकार वचन मन काया, यही पर उपकार है कि किसी दूसरे की जरूरत को पूरा करना, यही सबसे बड़ा धर्म शास्त्रों में बताया गया है। तो इसी धर्म को निभाते हुए विश्वास सेवा सोसाइटी के सभी मेंबर मिलकर के अपनी नेक कमाई से कुछ हिस्सा डाल करके हर महीने जरूरतमंद परिवारों को राशन सेवा देते हैं और इसके अलावा कई प्रकार के सेवा कार्य निभाए जाते हैं। आप सभी का धन्यवाद। आप भी इस सेवा कार्य से जुड़ करके अपने जीवन को सफल बनाएं। धन्यवाद।
NawanShahr ਦੇ ਮੁਹੱਲਾ ਗੁਰੂ ਤੇਗ ਬਹਾਦਰ ਨਗਰ ਦੇ ਲੋਕ ਹੋਏ ਡਾਢੇ ਪਰੇਸ਼ਾਨ। ਮੁਹੱਲੇ ਦੇ ਵਿੱਚ ਬੰਦ ਸੀਵਰੇਜ ਅਤੇ ਪੀਣ ਵਾਲੇ ਗੰਦੇ ਪਾਣੀ ਦੀ ਸਮੱਸਿਆ ਤੋਂ ਤੰਗ ਆ ਕੇ ਉਹ ਸੋਮਵਾਰ ਨੂੰ ਕਰਨਗੇ ਵੱਡਾ ਸੰਘਰਸ਼। ਪੱਤਰਕਾਰ ਬਾਲਕ੍ਰਿਸ਼ਨ ਆਨੰਦ ਦੀ ਰਿਪੋਰਟ, NawanShahr।
ਬੋਲੋ, ਹਾਂਜੀ।
ਅਸੀਂ ਪੀ ਕੇ ਸਾਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਵਾ? ਠੀਕ ਨਹੀਂ? ਅਸੀਂ ਇਹ ਦਵਾਈਆਂ ਕਿੱਥੋਂ ਲਵਾਂਗੇ ਤੇ ਪੈਸੇ ਇੰਨੇ ਕਿੱਥੋਂ ਲਵਾਂਗੇ?
ਠੀਕ ਹੈ।
ਗਰੀਬ ਬੰਦੇ ਆ ਅਸੀਂ, ਨਿਆਣੇ ਛੋਟੇ ਛੋਟੇ ਆ ਸਾਡੇ। ਨਹੀਂ, ਆਓ ਤੁਸੀਂ ਦੇਖੋ ਆ ਕੇ, ਕਹਿਣਾ ਇੱਥੇ।
ਇਹ ਸਾਡੇ ਲਗਭਗ ਨਾ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਗੰਦਾ ਆ ਰਿਹਾ, ਕਦੀ ਠੀਕ ਹੋ ਜਾਂਦਾ ਤੇ ਕਦੀ ਗੰਦਾ ਹੋ ਜਾਂਦਾ। ਤੇ ਦੋ ਸਮੱਸਿਆਵਾਂ ਸਾਡੇ ਮਹੱਲੇ ਦੀਆਂ ਬਹੁਤ ਗੰਭੀਰ ਹੈ। ਇੱਕ ਤਾਂ ਸੀਵਰੇਜ 3 ਦਿਨ ਨਹੀਂ ਕੱਢਦਾ, 3 ਜਾਂ 4 ਦਿਨ ਬਾਅਦ ਸੀਵਰੇਜ ਭਰ ਜਾਂਦਾ। ਫਿਰ 3 ਦਿਨ ਅਸੀਂ ਫੋਨ ਕਰਦੇ ਰਹਿੰਦੇ ਹਾਂ, 3 ਕੁ ਦਿਨ ਬਾਅਦ ਫਿਰ ਸੁਣਵਾਈ ਹੁੰਦੀ ਹੈ ਤੇ ਫਿਰ ਉਹਨੂੰ ਖਾਲੀ ਕਰਕੇ ਜਾਂਦੇ ਆ, ਤੇ ਜਾਨੂੰ ਜਿਹੜਾ ਸਾਰਾ ਹੀ ਪਾਣੀ ਹੈ ਗੰਦਾ, ਉਹ ਮਿਕਸ ਹੋ ਜਾਂਦਾ। ਸਾਰੀਆਂ ਟੈਂਕੀਆਂ ਦੇ ਵਿੱਚ ਤੁਸੀਂ ਦੇਖੋਗੇ ਗੰਦਾ ਪਾਣੀ ਬਹੁਤ ਵੱਡੀ ਪੱਧਰ ਤੇ ਤੁਹਾਨੂੰ ਨਜ਼ਰ ਆਊਗਾ। ਇਸ ਪਾਣੀ ਨਾਲ ਇਹ ਨਹਾਉਣ ਦੇ ਵੀ ਲਾਇਕ ਨਹੀਂ, ਪੀਣ ਦੇ ਤਾਂ ਛੱਡੋ, ਨਹਾਉਣ ਦੇ ਵੀ ਲਾਇਕ ਨਹੀਂ ਹੈ, ਜਿੰਨਾ ਗੰਦਾ ਪਾਣੀ ਇਹ ਹੋ ਗਿਆ ਹੈ। ਸੋ ਅਸੀਂ ਇਹਦੇ ਸੰਬੰਧੀ ਬਹੁਤ ਵਾਰੀ ਸ਼ਿਕਾਇਤ ਵੀ ਕੀਤੀ ਹੈ। ਸੈਨੇਟਰੀ ਵਾਲੀ ਜਿਹੜੀ ਮੈਡਮ ਹੈ, ਉਹਨੂੰ ਵੀ ਫੋਨ ਫਾਨ ਤੇ ਕਿਹਾ। ਇੱਕ ਦਿਨ ਅਸੀਂ ਇੱਕ ਐਪਲੀਕੇਸ਼ਨ ਵੀ ਉੱਥੇ ਦਿੱਤੀ ਹੈ, ਪਰ ਪ੍ਰਸ਼ਾਸਨ ਦਾ ਇਸ ਪਾਸੇ ਨੂੰ ਕੋਈ ਧਿਆਨ ਹੀ ਨਹੀਂ ਹੈ। ਆਪਣੇ ਨਾਗਰਿਕਾਂ ਪ੍ਰਤੀ ਜੋ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਲੋਕ ਜਿਹੜੇ ਬਿਮਾਰ ਹੋ ਰਹੇ ਆ, ਲੋਕ ਹਸਪਤਾਲਾਂ 'ਚ ਜਾ ਰਹੇ ਆ, ਡਾਇਰੀਆ ਹੋ ਰਿਹਾ ਲੋਕਾਂ ਨੂੰ ਇੰਨਾ ਗੰਦਾ ਪਾਣੀ ਪੀ ਕੇ। ਬਹੁਤ ਸਾਰੇ ਲੋਕ ਹੈ ਜਿਹੜੇ ਅਫੋਰਡ ਹੀ ਨਹੀਂ ਕਰਦੇ ਟੂਟੀ ਦੇ ਪਾਣੀ ਤੋਂ ਬਗੈਰ ਹੋਰ ਕੋਈ ਪਾਣੀ। ਕਿਸੇ ਨੇ ਆਰਓ ਲਾਇਆ ਹੋਊਗਾ, ਉਹਨਾਂ ਦੇ ਫਿਲਟਰ ਵੀ ਜਿਹੜੇ ਆ ਗੰਦੇ ਹੋ ਗਏ, ਉਹ ਵੀ ਗੰਦਾ ਪਾਣੀ ਜਿਹੜਾ ਹੋ ਗਿਆ। ਇਸ ਕਰਕੇ ਅਸੀਂ ਜਿਹੜਾ ਇਹ ਸਾਰੇ ਮਹੱਲੇ ਵਾਲਿਆਂ ਨੇ ਅੱਜ ਫੈਸਲਾ ਕੀਤਾ, ਪਰਸੋਂ ਨੂੰ ਸੰਡੇ ਆ ਤੇ ਸੋਮਵਾਰ ਨੂੰ ਵੱਡਾ ਪ੍ਰੋਟੈਸਟ ਜਿਹੜਾ ਸ਼ਹਿਰ 'ਚ ਕਰਾਂਗੇ, ਕਿਉਂਕਿ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਹੈ ਉੱਦਾਂ ਹੱਲ ਨਹੀਂ ਹੋਣੀ। ਅਸੀਂ ਐਪਲੀਕੇਸ਼ਨਾਂ ਦੇ ਕੇ, ਫੋਨ ਕਰਕੇ ਸਾਰਾ ਕੁਝ ਦੇਖ ਲਿਆ ਹੈ। ਸੋ ਉਹਦੇ ਲਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੈ ਜਿਹੜਾ, ਉਹ ਨਾ ਕੀਤਾ ਜਾਵੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, NawanShahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।